ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਡੱਲਾ ਜੀ, ਅਮਰੀਕਾ ਤੋਂ ਡਿਪੋਰਟ ਹੋ ਕੇ ਲਗਾਤਾਰ ਭਾਰਤੀ ਜਿਹੜੇ ਨੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰ ਰਹੇ ਨੇ। ਪਹਿਲਾਂ ਵੀ ਇੱਕ ਜਹਾਜ਼ ਆਇਆ, ਕੱਲ ਵੀ ਇੱਕ ਜੋ ਹੈ ਜਹਾਜ਼ ਆਇਆ ਜਿਸ ਵਿੱਚ ਭਾਰਤੀ ਆਏ ਨੇ ਡਿਪੋਰਟ ਹੋ ਕੇ। ਇੱਕ ਹੋਰ ਜੋ ਹੈ ਜਹਾਜ਼ ਆ ਸਕਦਾ ਹੈ ਜਲਦੀ ਹੀ। ਸੋ ਇਹਨਾਂ ਸਥਿਤੀਆਂ ਨੂੰ ਵੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ? ਸਿਆਸਤ ਵੀ ਇਸ ਮੁੱਦੇ ਤੇ ਬਹੁਤ ਜ਼ਿਆਦਾ ਗਰਮ ਹੋ ਰਹੀ ਹੈ। ਕੱਲ Ravneet Bittu ਜਿਹੜੇ ਨੇ ਉਚੇਚੇ ਤੌਰ ਤੇ ਦਿੱਲੀ ਤੋਂ ਅੰਮ੍ਰਿਤਸਰ ਹਵਾਈ ਅੱਡੇ ਪਹੁੰਚੇ ਨੇ। ਉਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਦਿਨਾਂ ਦੋ ਦਿਨਾਂ ਤੋਂ ਜੋ ਹੈ ਅੰਮ੍ਰਿਤਸਰ ਵਿੱਚ ਡੇਰੇ ਲਗਾ ਕੇ ਬੈਠੇ ਹੋਏ ਨੇ। BJP ਅਤੇ ਆਮ ਆਦਮੀ ਪਾਰਟੀ ਇੱਕ ਦੂਜੇ ਤੇ ਦੱਬ ਕੇ ਭੜਾਸ ਕੱਢ ਰਹੀ ਹੈ, ਵੱਖ-ਵੱਖ ਤਰ੍ਹਾਂ ਦੇ ਬਿਆਨ ਜੋ ਹੈ ਆ ਰਹੇ ਨੇ। ਇਹਨਾਂ ਸਭ ਸਥਿਤੀਆਂ ਨੂੰ ਤੁਸੀਂ ਕਿਵੇਂ ਦੇਖਣਾ ਚਾਹੋਗੇ ਔਰ ਕੀ ਕਹਿਣਾ ਚਾਹੋਗੇ? ਅਗਰ ਅਸੀਂ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਉਹ ਜੋ ਹੈ ਬਿਆਨਾਂ ਤੱਕ ਸੀਮਿਤ ਨਜ਼ਰ ਆ ਰਹੀ ਹੈ। ਸੋ ਕਿਵੇਂ ਦੇਖਿਆ ਜਾਵੇ ਕਿ ਜੋ ਦੋਵੇਂ ਪਾਰਟੀਆਂ, ਹੁਣ ਸਪੈਸ਼ਲੀ ਅਸੀਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ, ਜੋ ਇੱਕ ਦੂਸਰੇ ਉੱਪਰ ਭੜਾਸ ਕੱਢ ਰਹੇ ਨੇ, ਇੱਕ ਦੂਜੇ ਉੱਪਰ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਸੋ ਇਸ ਬਿਆਨਾਂ ਦੀ ਜਿਹੜੀ ਵੀ ਇੱਕ ਸਿਆਸਤ ਹੋ ਰਹੀ ਹੈ, ਇਸ ਸਥਿਤੀ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕਿਵੇਂ ਦੇਖਦੇ ਹੋ ਮੌਜੂਦਾ ਸਿਆਸਤ ਜੋ ਹੁਣ ਬਣੀ ਹੋਈ ਹੈ?
ਦੇਖੋ, ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ, ਪਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਸਾਫ਼ ਕਰ ਦਵਾਂ ਤੁਹਾਡੇ ਸਵਾਲ ਦਾ ਪੂਰਾ ਜਵਾਬ ਦੇਣ ਤੋਂ ਪਹਿਲਾਂ ਕਿ ਕੱਲ ਰਾਤ ਲਗਭਗ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਚਾਰ ਪੰਜ ਮਿੰਟਾਂ ਦੇ ਫਾਸਲੇ ਨਾਲ ਇੱਕ ਜਹਾਜ਼ ਹੈ ਜਿਹੜਾ ਅਮਰੀਕਾ ਤੋਂ ਆਇਆ ਔਰ ਇਸ ਦੇ ਵਿੱਚ ਇਹ ਖਬਰਾਂ ਆਈਆਂ ਰਾਤ ਪੌਣੇ ਬਾਰਾਂ ਵਜੇ ਕਿ ਇੱਕ ਸੌ ਉੱਨੀ ਦੀ ਜਗ੍ਹਾ ਇੱਕ ਸੌ ਸੋਲਾਂ ਭਾਰਤੀ ਨੇ ਜਿਹੜੇ ਉਹ ਇਹਦੇ ਵਿੱਚ ਵਾਪਸ ਆਏ ਨੇ ਔਰ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਬੀ ਨੇ ਉਹਨਾਂ ਦੀ ਗਿਣਤੀ ਪੈਂਹਠ ਦੱਸੀ ਜਾ ਰਹੀ ਹੈ। ਔਰ ਇਹਦੇ ਬੜੇ ਦਿਲਚਸਪ ਅੰਕੜੇ ਜਿਹੜੇ ਸਾਹਮਣੇ ਆਏ ਨੇ, ਇਹਨਾਂ ਦੇ ਵਿੱਚੋਂ ਪੈਂਹਠ ਨੇ ਜਿਹੜੇ ਉਹ ਪੰਜਾਬੀ ਨੇ ਔਰ ਇਹਦੇ ਨਾਲ ਨਾਲ ਜਿਹੜੇ ਹੋਰ ਸੂਬਿਆਂ ਤੋਂ ਆਏ ਨੇ, ਹਰਿਆਣਾ ਤੋਂ ਵੀ ਜਿਹੜੀ ਪੰਦਰਾਂ ਫਰਵਰੀ ਦੀ ਦੂਜੀ ਫਲਾਈਟ ਹੈ, ਹਰਿਆਣਾ ਤੋਂ ਵੀ ਲਗਭਗ ਤੀਹ ਤੋਂ ਜ਼ਿਆਦਾ ਨੇ ਔਰ ਗੁਜਰਾਤ ਦੇ ਵੀ ਇਹਦੇ ਵਿੱਚ ਛੇ, ਸੱਤ, ਅੱਠ ਜਿਹੜੇ ਨੇ ਉਹ ਵਿਅਕਤੀ ਨੇ, ਅੱਠ ਤੱਕ ਹੋ ਸਕਦੇ ਨੇ ਗੁਜਰਾਤ ਦੇ। ਔਰ ਇਹ ਦੂਜੀ ਫਲਾਈਟ ਦੀ ਗੱਲ ਹੈ, ਇਹਦੇ ਵਿੱਚ ਉੱਤਰ ਪ੍ਰਦੇਸ਼ ਦੇ ਵੀ ਨੇ ਦੋ ਤਿੰਨ, ਗੋਆ, ਰਾਜਸਥਾਨ ਤੋਂ ਵੀ ਇੱਕ ਦੋ ਨੇ। ਇਹ ਅੰਕੜਾ ਕਿਉਂਕਿ ਇੱਕ ਸੌ ਉੱਨੀ ਤੋਂ ਇੱਕ ਸੌ ਸੋਲਾਂ ਹੋ ਗਿਆ, ਇਸ ਕਰਕੇ ਇਹ ਅੰਕੜੇ ਜਿਹੜੇ ਨੇ ਮਾੜੇ ਮੋਟੇ ਉੱਪਰ ਥੱਲੇ ਹੋ ਸਕਦੇ ਨੇ। ਹੁਣ ਜਿਹੜੀ ਤੀਜੀ ਫਲਾਈਟ ਆਉਣੀ ਹੈ, ਜਿਹੜੀ ਅੱਜ ਆਉਣੀ ਹੈ ਸੋਲਾਂ ਫਰਵਰੀ ਨੂੰ, ਜਿਹੜੀ ਅੱਜ ਵਾਲੀ ਫਲਾਈਟ ਹੈ ਉਹਦੇ ਵਿੱਚ ਮਹਾਰਾਸ਼ਟਰ ਦੇ ਤੀਹ ਤੋਂ ਵੱਧ ਦੱਸੇ ਜਾ ਰਹੇ ਨੇ, ਚੌਂਤੀ ਮਹਾਰਾਸ਼ਟਰ ਦੇ ਦੱਸੇ ਜਾ ਰਹੇ ਨੇ, ਉੱਤਰ ਪ੍ਰਦੇਸ਼ ਦੇ ਤਿੰਨ ਤੇ ਰਾਜਸਥਾਨ ਦਾ ਵੀ ਇੱਕ। ਹੁਣ ਜਿਹੜਾ ਤੁਹਾਡਾ ਸਵਾਲ ਹੈ ਮੈਂ ਉਹਦੇ ਤੇ ਵਾਪਸ ਆਉਣਾ।
ਕਿ ਸਿਆਸਤ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਭਖ ਗਈ ਇਸ ਪੂਰੇ ਮਸਲੇ ਤੇ। ਭਗਵੰਤ ਮਾਨ ਲਗਾਤਾਰ ਦੋ ਦਿਨਾਂ ਦਾ ਉਹਨਾਂ ਦਾ ਡੇਰਾ ਅੰਮ੍ਰਿਤਸਰ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਭਾਰਤ ਸਰਕਾਰ ਤੋਂ ਇਹ ਮੰਗ ਵੀ ਕੀਤੀ ਸੀ ਕਿ ਇਸ ਜਹਾਜ਼ ਨੂੰ ਅੰਮ੍ਰਿਤਸਰ ਨਾ ਉਤਾਰਿਆ ਜਾਵੇ, ਕਿਉਂਕਿ ਇਹ ਸਾਡਾ ਧਾਰਮਿਕ ਸ਼ਹਿਰ ਵੀ ਹੈ, ਇੱਥੇ ਸਾਡੇ ਸ਼ਹੀਦੀ ਯਾਦਗਾਰਾਂ ਵੀ ਨੇ। ਕਿਤੇ ਨਾ ਕਿਤੇ ਭਗਵੰਤ ਮਾਨ ਦਾ ਕਹਿਣਾ ਹੈ ਕਿ ਇਹਦੇ ਨਾਲ ਸਾਡਾ ਅੰਮ੍ਰਿਤਸਰ ਸਾਹਿਬ ਜਿਹੜਾ ਸ਼ਹਿਰ ਹੈ, ਉਹ ਇੱਕ ਤਰੀਕੇ ਨਾਲ ਇਸ ਤਰੀਕੇ ਦਾ ਸੁਨੇਹਾ ਜਾ ਰਿਹਾ ਦੁਨੀਆ 'ਚ ਵੀ ਇਹ ਡਿਟੈਂਸ਼ਨ ਸੈਂਟਰ ਬਣ ਰਿਹਾ, ਇੱਥੇ ਡਿਪੋਰਟੇਸ਼ਨ ਸਾਰੀ ਕੀਤੀ ਜਾ ਰਹੀ ਹੈ। ਉਹ ਕਹਿੰਦੇ ਇਹ ਨਹੀਂ ਹੋਣਾ ਚਾਹੀਦਾ, ਇਹ ਸਾਰੇ ਜਿਹੜੇ ਵਿਅਕਤੀ ਨੇ ਇਹ ਹਮੇਸ਼ਾ ਅੰਮ੍ਰਿਤਸਰ ਇਹ ਜਹਾਜ਼ ਨਹੀਂ ਉਤਰਨੇ ਚਾਹੀਦੇ, ਹੁਣ ਇਹ ਜਹਾਜ਼ ਹੋਰ ਕਿਤੇ ਵੀ ਉਤਰਨੇ ਚਾਹੀਦੇ ਨੇ। ਉਹ ਇੱਥੋਂ ਤੱਕ ਮੰਗ ਕਰ ਰਹੇ, ਕੱਲ ਰਾਤ ਵੀ ਭਗਵੰਤ ਮਾਨ ਇਹ ਮੰਗ ਕਰਦੇ ਰਹੇ ਕਿ ਹੁਣ ਵੀ ਇਸ ਜਹਾਜ਼ ਨੂੰ ਅੰਮ੍ਰਿਤਸਰ ਨਾ ਲੈਂਡ ਕੀਤਾ ਜਾਵੇ, ਚਾਹੇ ਇਹਨੂੰ ਜੈਪੁਰ ਲੈ ਜਾਓ, ਚਾਹੇ ਇਹਨੂੰ ਗੁਜਰਾਤ ਲੈ ਜਾਓ, ਕਿਸੇ ਹੋਰ ਇਹਨੂੰ ਹਵਾਈ ਅੱਡੇ ਤੇ ਲੈ ਜਾਓ। ਉਹ ਰਾਤ ਤੱਕ ਭਗਵੰਤ ਮਾਨ ਦੀ ਮੰਗ ਰਹੀ ਔਰ ਉਹ ਸਵਾਲ ਵੀ ਕਰ ਰਹੇ ਨੇ ਕਿ ਆਖਰ ਜਿਹੜੇ ਜਹਾਜ਼ ਫੌਜ ਦੇ ਆ ਰਹੇ ਨੇ, ਸਾਡੇ ਸਰਹੱਦੀ ਸ਼ਹਿਰ ਕਿਉਂ ਉਤਰ ਰਹੇ ਨੇ, ਉਹ ਵੀ ਅਮਰੀਕਾ ਦੀ ਫੌਜ ਦੇ ਜਹਾਜ਼। ਇਸ ਤਰ੍ਹਾਂ ਦੇ ਸਵਾਲ ਭਗਵੰਤ ਮਾਨ ਨੇ ਚੱਕੇ ਨੇ। ਔਰ ਦੂਜੇ ਪਾਸੇ ਕੱਲ ਰਾਤ ਨੂੰ ਹੀ Ravneet Bittu ਵੀ ਦਿੱਲੀ ਤੋਂ ਫਲਾਈਟ ਦੇ ਜ਼ਰੀਏ ਅੰਮ੍ਰਿਤਸਰ ਹਵਾਈ ਅੱਡੇ ਆ ਗਏ, ਕਿਉਂਕਿ ਭਗਵੰਤ ਮਾਨ ਦੋ ਦਿਨਾਂ ਦੇ ਉੱਥੇ ਸੀ। ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ। BJP ਨੇ Ravneet Bittu ਨੂੰ ਭੇਜਤਾ, ਜਿਹੜੇ ਰੇਲ ਰਾਜ ਮੰਤਰੀ ਹੈ, ਵੀ ਮੰਤਰੀ ਸਾਹਿਬ ਤੁਸੀਂ ਜਾਓ ਤੇ ਤੁਸੀਂ ਹੁਣ ਆਪਣੀ ਗੱਲ ਕਰੋ। ਤੇ Ravneet Bittu ਨੇ ਆ ਕੇ ਇਹ ਕਹਿਤਾ ਵੀ ਇਹ ਜਹਾਜ਼ ਜਿਹੜੇ ਨੇ ਇਹ ਇਸ ਕਰਕੇ ਅੰਮ੍ਰਿਤਸਰ ਆ ਰਹੇ ਨੇ ਕਿਉਂਕਿ ਅਸੀਂ ਪੰਜਾਬੀ ਹਮੇਸ਼ਾ ਸੇਵਾ ਕਰਨ ਲਈ ਜਾਣੇ ਜਾਂਦੇ ਹਾਂ, ਅਸੀਂ ਹਰ ਜਗ੍ਹਾ ਅੱਗੇ ਖੜੇ ਹੁੰਨੇ ਆ ਮਦਦ ਕਰਨ ਦੇ ਲਈ, ਤੇ ਜੇ ਪੰਜਾਬ 'ਚ ਜਹਾਜ਼ ਆ ਗਏ ਤਾਂ ਇਹਦੇ 'ਚ ਚਿੰਤਾ ਵਾਲੀ ਗੱਲ ਕਿਹੜੀ ਆ? ਹੁਣ Ravneet Bittu ਨੇ ਹੋਰ ਕੀ ਕੀ ਕਿਹਾ, ਇਹਦੇ 'ਚ ਆਪਾਂ ਹਜੇ ਉਹਦੀ ਬਾਅਦ ਦੇ ਵਿੱਚ ਵੀ ਗੱਲ ਕਰਦੇ ਆ, ਪਰ ਜਿਹੜੀ ਸਿਆਸਤ ਇਹਦੇ ਤੇ ਭਖੀ ਆ, ਦੇਖੋ ਸਥਿਤੀਆਂ ਮੈਨੂੰ ਦਿੱਲੀ ਵਰਗੀਆਂ ਬਣਦੀਆਂ ਲੱਗਦੀਆਂ ਨੇ। ਦਿੱਲੀ 'ਚ ਭਾਰਤੀ ਜਨਤਾ ਪਾਰਟੀ ਨੇ ਆਮ ਆਦਮੀ ਪਾਰਟੀ ਨਾਲ ਸਿੱਧਾ ਟਕਰਾ ਲਿਆ ਹੋਇਆ ਸੀ ਜਾਂ ਆਮ ਆਦਮੀ ਪਾਰਟੀ ਨੇ BJP ਨਾਲ ਟਕਰਾ ਲਿਆ ਹੋਇਆ ਸੀ। ਹੁਣ ਸਾਨੂੰ ਪੰਜਾਬ 'ਚ ਵੀ ਉਸੇ ਤਰ੍ਹਾਂ ਦਾ ਟਕਰਾਅ ਜਿਹੜਾ ਉਹ ਨਜ਼ਰ ਆਉਣ ਲੱਗ ਗਿਆ। ਔਰ ਤੁਸੀਂ ਵੇਖੋ ਦੋਵੇਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਹੁਣ ਇੱਥੇ ਸਰਗਰਮ ਸੀ। Ravneet Bittu ਵੀ ਜਿਹੜੇ ਇਹ ਆ ਰਹੇ ਸੀ ਭਾਰਤੀ, ਜਿਨ੍ਹਾਂ ਦੇ ਵਿੱਚੋਂ ਪੰਜਾਬੀ ਪੈਂਹਠ ਪੰਜਾਬੀ ਨੇ, ਉਹਨਾਂ ਨੂੰ ਰਿਸੀਵ ਕਰਨ ਲਈ ਆਏ ਹੋਏ ਸੀ ਔਰ ਭਗਵੰਤ ਮਾਨ ਲਗਾਤਾਰ ਦੋ ਦਿਨਾਂ ਦੇ ਇੱਥੇ ਨੇ। ਲੇਕਿਨ ਜਦੋਂ ਪੌਣੇ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਜਦੋਂ ਇਹ ਜਹਾਜ਼ ਲੈਂਡ ਕੀਤਾ, ਉਸ ਵੇਲੇ ਤੱਕ, ਕਿਉਂਕਿ ਉਸ ਤੋਂ ਬਾਅਦ ਵੀ ਡੇਢ ਦੋ ਘੰਟੇ ਲੱਗਣੇ ਸੀ, ਉਸ ਵੇਲੇ ਤੱਕ ਹਜੇ ਇਹ ਸਾਫ਼ ਨਹੀਂ ਹੋਈ ਗੱਲ ਵੀ ਇਸ ਵਾਰ ਜਿਹੜੇ ਇਹ ਯਾਤਰੀ ਆਏ ਨੇ, ਇਹ ਕਿਉਂਕਿ ਰਾਤੀ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਆਏ ਨੇ, ਉਦੋਂ ਇਹ ਸਾਫ਼ ਨਹੀਂ ਹੋ ਸਕਿਆ ਵੀ ਕੀ ਇਹ ਸਾਰਿਆਂ ਦੇ ਦੁਬਾਰਾ ਹੱਥਕੜੀਆਂ ਲਾ ਕੇ ਇਹਨਾਂ ਨੂੰ ਲਿਆਂਦਿਆ ਗਿਆ ਜਾਂ ਬਿਨਾਂ ਹੱਥਕੜੀਆਂ ਤੋਂ ਇਸ ਵਾਰ ਭੇਜੇ ਗਏ ਨੇ। ਇਹ ਜਿਵੇਂ ਜਿਵੇਂ ਦਿਨ ਅੱਗੇ ਚੜ੍ਹੇਗਾ ਤੇ ਇਹ ਸਥਿਤੀਆਂ ਜਿਹੜੀਆਂ ਨੇ ਸਾਫ਼ ਹੋਣਗੀਆਂ, ਕਿਉਂਕਿ ਹਾਲ ਫਿਲਹਾਲ ਤਾਂ ਵੱਖ-ਵੱਖ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਜਾਂਚ ਹੈ ਉਹ ਚੱਲ ਰਹੀ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ BJP ਦੇ ਉੱਤੇ ਇਹ ਟਾਰਗੇਟ ਕਰ ਰਹੇ ਨੇ ਕਿ ਆਖਰ ਇਹ ਜਹਾਜ਼ ਪੰਜਾਬ ਕਿਉਂ ਆ ਰਹੇ ਨੇ, ਔਰ ਭਗਵੰਤ ਮਾਨ ਇਹ ਵੀ ਕਹਿ ਰਹੇ ਨੇ ਕਿ ਬਾਕੀ ਦੇ ਜਹਾਜ਼ ਪੰਜਾਬ ਨਾ ਭੇਜੇ ਜਾਣ। Ravneet Bittu ਕਹਿੰਦੇ ਹਜੇ ਹਜ਼ਾਰ ਤੋਂ ਵੱਧ ਭਾਰਤੀ ਆ ਸਕਦੇ ਨੇ, ਅੰਦਾਜ਼ਾ ਉਹਨਾਂ ਨੇ ਲਾਇਆ, ਔਰ ਕਈ ਜਹਾਜ਼ ਹਜੇ ਆਉਣੇ ਨੇ, ਪਰ ਇਹ ਟਕਰਾਅ ਲਗਾਤਾਰ ਵਧ ਰਿਹਾ। ਇਹਦੇ ਦਰਮਿਆਨ ਆਪਾਂ ਇੱਕ ਵਾਰ ਗੱਲ ਸੁਣ ਲਈਏ ਭਗਵੰਤ ਮਾਨ ਦੀ, ਉਹਨਾਂ ਨੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਨੇ ਭਗਵੰਤ ਮਾਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਇਹ ਲੋਕ ਵਾਪਸ ਆ ਰਹੇ ਨੇ।
ਜਹਾਜ਼ ਜਿਹੜਾ ਉਹ ਦਸ ਵਜੇ ਆਊਗਾ। ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਤਾ ਸੀ। ਇਸ ਵਾਰ ਉਹ ਟਰਮੀਨਲ ਤੇ ਆਊ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ, ਸਤਾਹਠ ਪੰਜਾਬੀ, ਸਤਾਹਠ, ਉਹਨਾਂ ਨੂੰ ਇਮੀਡੀਏਟਲੀ ਬਾਹਰ, ਕਿਉਂਕਿ ਉਹ ਉਹਨਾਂ ਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ, ਜਿੱਥੇ ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆਵਾਂਗੇ। ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ, ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਅਸੀਂ ਤੁਹਾਨੂੰ ਹਰਿਆਣੇ ਵੀ ਛੱਡ ਆਵਾਂਗੇ। ਬਾਕੀ ਗੋਆ, ਗੁਜਰਾਤ, ਕੁਝ ਹੋਰ ਸਟੇਟਾਂ ਦੇ ਨੇ, ਉਹਨਾਂ ਨੂੰ ਅੰਦਰ ਹੀ, ਏਅਰਪੋਰਟ ਦੇ ਅੰਦਰ ਹੀ ਰਿਹਾਇਸ਼ ਦਾ ਪ੍ਰਬੰਧ ਹੋ ਗਿਆ, ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ, ਉਹ ਸਾਰਿਆਂ ਦਾ ਹੀ, ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ ਇੱਕ ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ, ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ। ਜਿਹੜਾ
ਸੋ ਭਗਵੰਤ ਮਾਨ ਦੀ ਗੱਲ ਸੁਣੀ, ਹੁਣ Ravneet Bittu ਦੀ ਵੀ ਗੱਲ ਸੁਣੀਏ। Ravneet Bittu ਵੀ ਬਹੁਤ ਜ਼ਿਆਦਾ ਤੱਤੇ ਨਜ਼ਰ ਆਏ ਔਰ Ravneet Bittu ਦੇ ਸ਼ਬਦਾਂ ਦੀ ਚੋਣ ਹੈ ਜਿਹੜੀ ਕਈ ਵਾਰੀ ਉਹ ਬਹੁਤ ਜ਼ਿਆਦਾ ਭੜਕੀਲੀ ਵੀ ਹੁੰਦੀ।
ਸੀਐਮ ਦੀ ਗੱਲ ਸੁਣ ਲਓ, ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੌਜ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਹੇ ਆ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ? ਇਹ ਬੇਸ਼ਰਮ ਬੰਦਾ ਐਸਾ ਏ ਬਈ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਦੇ ਬਾਹਰ ਜਾ ਰਹੇ ਆ, ਉਰੇ ਪੰਜਾਹ ਲੱਖ ਲੱਖ ਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਪਰ ਬੋਰਡ ਤੇ ਪਿੱਛੇ ਲੱਗੇ ਹੋਏ।
ਇਹ ਇਹ ਜੇ ਇਹ 'ਚ।
ਇਹ ਬੇਸ਼ਰਮ ਹੈ, ਉਹੀ ਕਹਿ ਰਹੇ ਆ। ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ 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 ਭਗਵੰਤ ਮਾਨ, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ, ਇਹ ਭਗਵੰਤ ਮਾਨ ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ, ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ ਤਿੰਨ ਸਾਲ ਚ?
ਸੋ ਡੱਲਾ ਜੀ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ Ravneet Bittu ਦੇ ਬਿਆਨ ਦਾ, ਇਸ ਦੇ ਉੱਪਰ ਵੀ ਆਪਾਂ ਜ਼ਰੂਰ ਗੱਲ ਕਰੀਏ ਕਿਉਂਕਿ ਇਹ ਕਾਫੀ ਸੰਜੀਦਾ ਮੁੱਦਾ ਜ਼ਰੂਰ ਬਣ ਰਿਹਾ ਹੁਣ। ਜਿਵੇਂ ਕਿ Ravneet Bittu ਕਹਿੰਦੇ ਨੇ ਕਿ ਜਦੋਂ ਤੋਂ ਭਗਵੰਤ ਮਾਨ ਦੀ ਪੰਜਾਬ ਦੇ ਵਿੱਚ ਸੱਤਾ, ਉਹ ਮੁੱਖ ਮੰਤਰੀ ਨੇ, ਉਦੋਂ ਤੋਂ ਲੋਕ ਬਹੁਤ ਪਰੇਸ਼ਾਨ ਨੇ ਔਰ ਡੰਕੀ ਲਗਾ ਕੇ ਫਸ ਰਹੇ ਨੇ ਲਗਾਤਾਰ। ਜੋ ਜਿਸ ਤਰੀਕੇ ਨਾਲ ਉਹਨਾਂ ਦੇ ਬਿਆਨ ਆ ਰਹੇ ਨੇ, ਇਸ ਉੱਪਰ ਸਵਾਲ ਕਈ ਖੜੇ ਹੋ ਰਹੇ ਨੇ। Ravneet Bittu ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਡੰਕੀਆਂ ਜਿਹੜੀਆਂ ਤਾਂ ਲੱਗ ਰਹੀਆਂ ਨੇ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਇਸ ਵੇਲੇ ਪੰਜਾਬ ਦੇ, ਜਿਸ ਕਰਕੇ ਲੋਕ ਪਰੇਸ਼ਾਨ ਨੇ। ਪਰ ਜਿਹੜੇ ਬੰਦੇ ਲਗਾਤਾਰ ਵਾਪਸ ਆ ਰਹੇ ਨੇ, ਜਿੰਨੇ ਵੀ ਭਾਰਤੀ ਵਾਪਸ ਆ ਰਹੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ, ਉਸ ਵਿੱਚ ਸਿਰਫ ਪੰਜਾਬ ਦੇ ਲੋਕ ਤਾਂ ਨਹੀਂ ਹੈ। ਪੰਜਾਬ ਦੇ ਨਾਲ ਨਾਲ ਅਸੀਂ ਗੱਲ ਕਰ ਲਈਏ ਤਾਂ ਗੁਜਰਾਤ ਤੋਂ ਵੀ ਨੇ ਲੋਕ, ਹਰਿਆਣਾ ਤੋਂ ਵੀ ਨੇ, ਮੱਧ ਪ੍ਰਦੇਸ਼ ਤੋਂ ਵੀ ਲੋਕ ਨੇ। ਹਾਲਾਂਕਿ ਇਹ ਪੰਜਾਬ ਨੂੰ ਛੱਡ ਕੇ ਬਾਕੀ ਤਿੰਨੇ ਸਟੇਟ ਦੀ ਅਸੀਂ ਗੱਲ ਕਰ ਲਈਏ ਤਾਂ ਉੱਥੇ ਤਾਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਹੀ ਸੱਤਾ ਉੱਥੇ ਹੈ। ਸੋ ਇਹਨਾਂ ਸਥਿਤੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਅਸੀਂ ਇਹ ਮੰਨ ਲਈਏ ਕਿ BJP ਦਾ ਜਿਹੜਾ ਗੁਜਰਾਤ ਮਾਡਲ ਹੈ ਉਹ ਵੀ ਫੇਲ ਹੈ, ਮੱਧ ਪ੍ਰਦੇਸ਼ ਦਾ ਮਾਡਲ ਵੀ ਫੇਲ ਹੈ, ਹਰਿਆਣਾ ਦਾ ਮਾਡਲ ਵੀ ਫੇਲ ਹੈ? ਔਰ ਦੂਸਰੇ ਪਾਸੇ ਅਗਰ ਇਹ ਅਸੀਂ ਸਮਝੀਏ ਕਿ Ravneet Bittu ਜਿਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਕਿ ਉਹ ਤੱਥਾਂ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਕਰਨਾ ਚਾਹ ਰਹੇ ਨੇ, ਜਾਂ ਜਿਵੇਂ ਵੀ BJP ਉਹਨਾਂ ਨੂੰ ਜਿਵੇਂ ਡਿਕਟੇਟ ਕਰ ਰਹੀ ਹੈ ਜਾਂ ਜੋ ਲਿਖਤ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਉਹ ਸਿਰਫ ਉਹੀ ਬੋਲਦੇ ਜਾ ਰਹੇ ਨੇ, ਕਿ ਉਹ ਇਹ ਤੱਥ ਨਹੀਂ ਸਮਝਣਾ ਚਾਹ ਰਹੇ ਕਿ ਜਿੰਨੇ ਵੀ ਭਾਰਤੀ ਡਿਪੋਰਟ ਹੋ ਰਹੇ ਨੇ ਉਹਨਾਂ ਵਿੱਚ ਸਿਰਫ ਔਰ ਸਿਰਫ ਪੰਜਾਬ ਨਹੀਂ ਹੈ, ਉਹਨਾਂ ਦੇ ਵਿੱਚ ਅਸੀਂ ਭਾਰਤੀਆਂ ਦੀ ਗੱਲ ਕਰਦੇ ਹਾਂ, ਗੁਜਰਾਤ ਤੋਂ, ਮੱਧ ਪ੍ਰਦੇਸ਼ ਤੋਂ, ਹਰਿਆਣਾ ਤੋਂ, ਉਹਨਾਂ ਦਾ ਜ਼ਿਕਰ ਆਖਿਰ Ravneet Bittu ਕਿਉਂ ਨਹੀਂ ਕਰ ਰਹੇ ਨੇ? ਕਿਉਂ ਨਹੀਂ ਇਹ ਬੋਲਣਾ ਚਾਹ ਰਹੇ ਕਿ ਜਿੱਥੇ ਬਾਕੀ ਸਟੇਟਸ ਤੋਂ ਵੀ ਜਿਹੜੇ ਲੋਕ ਮੁੜ ਰਹੇ ਨੇ, ਡਿਪੋਰਟ ਹੋ ਰਹੇ ਨੇ, ਉੱਥੇ ਤਾਂ BJP ਦੀ ਸਰਕਾਰ ਹੈ, ਕਿ ਉੱਥੇ ਵੀ ਲੋਕ ਜੋ ਬਹੁਤ ਪਰੇਸ਼ਾਨ ਨੇ ਜਿਹੜੇ ਹੁਣ ਅਮਰੀਕਾ ਤੋਂ ਡਿਪੋਰਟ ਹੋ ਰਹੇ ਨੇ, ਕਿ ਉਹ ਵੀ ਕਿਉਂ ਮਜਬੂਰ ਹੋਏ ਅਮਰੀਕਾ ਡੰਕੀ ਲਗਾਉਣ ਦੇ ਲਈ, ਕਿ ਉਹ ਵੀ ਬਹੁਤ ਜ਼ਿਆਦਾ ਆਪਣੀ ਰਾਜ ਸਰਕਾਰ ਤੋਂ ਪਰੇਸ਼ਾਨ ਸਨ?
ਹਰਜੋਤ ਜੀ, ਤੁਹਾਡਾ ਸਵਾਲ ਤਾਂ ਬਹੁਤ ਮਹੱਤਵਪੂਰਨ ਹੈ। ਇਹ ਸਵਾਲ ਖੜੇ ਹੋ ਰਹੇ ਨੇ ਵੀ ਕੀ ਸੱਚਮੁੱਚ BJP ਇੱਕ ਰਟੀ ਰਟਾਈ ਸਕ੍ਰਿਪਟ ਦੇ ਰਹੀ ਹੈ Ravneet Bittu ਹੁਣ? Ravneet Bittu ਰਾਜਸਥਾਨ ਦੇ ਰਾਜ ਸਭਾ ਮੈਂਬਰ ਨੇ। Ravneet Bittu ਪੰਜਾਬ ਤੋਂ ਰਾਜ ਸਭਾ 'ਚ ਨਹੀਂ ਨੇ, ਭਾਵੇਂ ਉਹਨਾਂ ਦਾ ਸੰਬੰਧ ਪੰਜਾਬ ਨਾਲ ਹੈ, ਪਰ ਇਸ ਵਕਤ ਉਹ ਨੁਮਾਇੰਦਗੀ ਕੇਂਦਰ ਸਰਕਾਰ ਦੀ ਕਰ ਰਹੇ ਨੇ ਤੇ ਉਹ ਗੱਲ ਸਿਰਫ ਪੰਜਾਬ ਸਰਕਾਰ ਦੀ ਕਰ ਰਹੇ ਨੇ। ਹੁਣ Ravneet Bittu ਜਿਹੜੇ ਕੇਂਦਰ ਦੇ ਰਾਜ ਮੰਤਰੀ ਨੇ, ਉਹ ਕਹਿੰਦੇ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ, ਇੱਥੇ ਮੁੰਡਿਆਂ ਕੋਲੇ ਪੰਜਾਹ ਲੱਖ 'ਚ ਕੰਮ ਲਾਉਣ ਨੂੰ ਹੈ ਨਹੀਂ, ਉਹ ਬਾਹਰ ਜਾ ਰਹੇ ਨੇ। ਹੁਣ ਜੇ ਦੇਖਿਆ ਜਾਵੇ ਤੇ ਇਕੱਲੇ ਪੰਜਾਬ ਦੇ ਨਹੀਂ ਮੁੜ ਰਹੇ, ਮੁੰਡੇ ਜਾਂ ਲੋਕ ਉਹ ਗੁਜਰਾਤ ਦੇ ਵੀ ਆ ਰਹੇ ਨੇ। ਹੁਣ ਗੁਜਰਾਤ ਦੇ ਤੀਹ ਤੋਂ ਵੱਧ ਆਏ ਨੇ, ਰਾਜਸਥਾਨ ਦਾ ਵੀ ਹੈ, ਹਰ ਫਲਾਈਟ 'ਚ ਆ ਰਿਹਾ। ਮੱਧ ਮੱਧ ਪ੍ਰਦੇਸ਼ ਦੇ ਐਮਪੀ ਦੇ ਅੱਜ ਆਉਣੇ ਨੇ, ਅੱਜ ਉਹ ਤੀਹ ਤੋਂ ਜ਼ਿਆਦਾ ਕਹਿੰਦੇ ਚੌਂਤੀ ਦੇ ਕਰੀਬ ਐਮਪੀ ਦੇ ਹੋਣਗੇ। ਇਹਦਾ ਮਤਲਬ ਹੈ Ravneet Bittu ਦਾ ਟਾਰਗੇਟ ਸਿਰਫ ਭਗਵੰਤ ਮਾਨ। ਕੀ BJP ਨੇ ਉਹਨਾਂ ਨੂੰ ਡਿਕਟੇਸ਼ਨ ਦੇ ਕੇ ਭੇਜਿਆ ਵੀ ਤੁਸੀਂ ਸਿਰਫ ਪੰਜਾਬ ਦੀ ਗੱਲ ਕਰਨੀ ਹੈ, ਵੀ ਪੰਜਾਬ ਭਗਵੰਤ ਮਾਨ ਨੇ ਬਰਬਾਦ ਕਰਤਾ, ਵੀ ਇਹ ਪੰਜਾਬ ਦੇ ਲੋਕ ਵਾਪਸ ਆ ਰਹੇ ਨੇ? ਜੇ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ, ਇਹਨਾਂ ਲੋਕਾਂ ਕੋਲੇ ਕੰਮ ਨਹੀਂ, ਇਹ ਡੌਂਕੀਆਂ ਲਾ ਕੇ ਅਮਰੀਕਾ ਜਾ ਰਹੇ ਨੇ, ਫਿਰ ਗੁਜਰਾਤ ਤਾਂ ਬਰਬਾਦ ਨਹੀਂ, ਫਿਰ ਗੁਜਰਾਤ ਤੋਂ ਲੋਕ ਕਿਉਂ ਜਾ ਰਹੇ ਨੇ? ਫਿਰ ਮੱਧ ਪ੍ਰਦੇਸ਼ ਵੀ BJP ਨੇ ਬਰਬਾਦ ਨਹੀਂ ਕੀਤਾ, ਮੱਧ ਪ੍ਰਦੇਸ਼ ਤੋਂ ਕਿਉਂ ਜਾ ਰਹੇ ਨੇ? ਰਾਜਸਥਾਨ 'ਚ ਵੀ BJP ਦੀ ਸਰਕਾਰ ਹੈ, ਉੱਥੋਂ ਕਿਉਂ ਜਾ ਰਹੇ ਨੇ? ਇਹ ਹੈਰਾਨੀ ਵਾਲੀ ਗੱਲ ਹੈ। ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਯੂਪੀ ਹੋ ਗਿਆ, ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ। ਹਰਿਆਣੇ 'ਚ ਇਸ ਵਾਰ ਫੇਰ ਤੀਹ ਤੋਂ ਵੱਧ ਹੈ। ਹੁਣ ਹਰਿਆਣੇ 'ਚ ਤਾਂ ਪੰਦਰਾਂ ਸਾਲ ਤੋਂ BJP ਦੀ ਸਰਕਾਰ ਹੈ, ਤੀਜੀ ਵਾਰ ਬਣ ਗਈ। ਇਹਦਾ ਮਤਲਬ ਹੈ ਇਹ Ravneet Bittu ਨੂੰ ਸਮਝਾਉਣਾ ਪੈਣਾ ਦੇਸ਼ ਦੇ ਲੋਕਾਂ ਨੂੰ ਵੀ ਕੀ ਇਕੱਲਾ ਭਗਵੰਤ ਮਾਨ ਨੇ ਪੰਜਾਬ ਬਰਬਾਦ ਕੀਤਾ ਜਾਂ BJP ਨੇ ਵੀ ਉਹ ਤਿੰਨੇ ਸੂਬੇ ਬਰਬਾਦ ਕੀਤੇ ਨੇ ਜਿੱਥੋਂ ਲੋਕ ਜਾ ਰਹੇ ਨੇ? ਜਾਂ ਅਸੀਂ ਇਹ ਕਹੀਏ ਜੇ BJP ਨੇ ਬਰਬਾਦ ਨਹੀਂ ਕੀਤਾ ਹਰਿਆਣਾ, ਮੱਧ ਪ੍ਰਦੇਸ਼ ਤੇ ਗੁਜਰਾਤ, ਫਿਰ ਭਗਵੰਤ ਨੇ ਕਿਵੇਂ ਬਰਬਾਦ ਕਰਤਾ ਪੰਜਾਬ? ਕਹਿਣ ਦਾ ਮਤਲਬ ਭਗਵੰਤ ਮਾਨ ਦੀ ਵਕਾਲਤ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਇਹ ਪੋਲੀਟੀਕਲ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਨੂੰ। ਮੈਨੂੰ ਲੱਗਦਾ Ravneet Bittu ਨੂੰ ਇਹ ਸਿਖਾ ਕੇ ਭੇਜਿਆ। ਹੁਣ Ravneet Bittu ਕਹਿੰਦੇ ਕਿ ਭਗਵੰਤ ਮਾਨ ਸਰਕਾਰੀ ਨੌਕਰੀ ਦੇਵੇ ਔਰ ਉਹਨਾਂ ਦੇ ਪੈਸੇ ਮੁੜਵਾਵੇ। ਕੀ Ravneet Bittu ਇਹ ਮੰਗ narinder modi ਤੋਂ ਕਰਨਗੇ, ਗੁਜਰਾਤ ਦੇ ਮੁੱਖ ਮੰਤਰੀ ਤੋਂ ਕਰਨਗੇ? Ravneet Bittu ਰਾਜਸਥਾਨ ਦਾ ਐਮਪੀ ਹੈ, ਉਹ ਉਹ ਮੰਗ ਨਹੀਂ ਕਰਦਾ ਵੀ ਰਾਜਸਥਾਨ ਦਾ ਮੁੱਖ ਮੰਤਰੀ ਇਹਨਾਂ ਨੂੰ ਨੌਕਰੀ ਦੇਵੇ ਤੇ ਪੈਸੇ ਦੇਵੇ। ਨਾ ਉਹ ਹਰਿਆਣੇ ਤੋਂ ਮੰਗ ਕਰਦਾ ਨਾਇਬ ਸਿੰਘ ਸੈਣੀ ਤੋਂ ਵੀ ਨਾਇਬ ਸਿੰਘ ਸੈਣੀ ਇਹ ਸਾਰਿਆਂ ਨੂੰ ਸਰਕਾਰੀ ਨੌਕਰੀ ਵੀ ਦੇਣ ਤੇ ਪੈਸੇ ਵੀ ਮੋੜਨ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਸ਼ੁੱਧ ਸਿਆਸਤ ਹੋ ਰਹੀ ਹੈ। ਇਸ ਸਿਆਸਤ ਦੇ ਵਿੱਚ ਅੱਜ Ravneet Bittu BJP ਦਾ ਦੂਤ ਬਣ ਕੇ ਕੱਲ ਪੰਜਾਬ ਪਹੁੰਚਿਆ ਸੀ ਤੇ ਇਹ ਭਗਵੰਤ ਮਾਨ ਤੇ BJP ਦੇ ਵਿੱਚ ਇਹ ਸਿਆਸੀ ਟੱਕਰ ਹੈ। ਹੁਣ ਇਹਦੇ ਵਿੱਚ ਕਿਉਂਕਿ ਮਾਹੌਲ ਬਣਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੋ ਦਿੱਲੀ 'ਚ ਸੀ, ਵੀ ਦਿੱਲੀ 'ਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ BJP ਨੇ ਦਿੱਲੀ ਬਰਬਾਦ ਕਰਤੀ, BJP ਵਾਲੇ ਕਹਿੰਦੇ ਆਪ ਨੇ ਦਿੱਲੀ ਬਰਬਾਦ ਕਰਤੀ। ਸੋ ਉਸੇ ਤਰ੍ਹਾਂ ਦੀ ਲੜਾਈ ਹੁਣ ਪੰਜਾਬ 'ਚ ਆ ਗਈ। ਹੁਣ BJP ਵਾਲੇ ਕਹਿੰਦੇ ਭਗਵੰਤ ਮਾਨ ਨੇ ਬਰਬਾਦ ਕਰਤਾ, ਆਪ ਵਾਲੇ ਕਹਿੰਦੇ BJP ਨੇ ਪੰਜਾਬ ਬਰਬਾਦ ਕੀਤਾ ਹੋਇਆ। ਹੁਣ ਇਹ ਸਤਾਈ ਤੋਂ ਪਹਿਲਾਂ ਇੱਕ ਨਵੀਂ ਤਰ੍ਹਾਂ ਦਾ ਸਿਆਸੀ ਯੁੱਧ ਹੈ। ਆਉਂਦੇ ਸਮੇਂ 'ਚ ਇਹਦੇ ਨਾਲ ਪੰਜਾਬ ਦਾ ਨੁਕਸਾਨ ਵੀ ਹੋਣਾ ਹੈ, ਇਹਦੇ ਨਾਲ ਮਨੋਰੰਜਨ ਵੀ ਹੋਊਗਾ ਪੋਲੀਟੀਕਲ, ਕਿਉਂਕਿ ਜੋਕਰ ਤਮਾਸ਼ੇ ਕਰਨਗੇ ਪੋਲੀਟੀਕਲ ਲੀਡਰ। ਅੱਛਾ, ਕਾਂਗਰਸ ਅਜੇ ਧਿਰ ਨਹੀਂ, ਇਹ ਚਾਹੁੰਦੀ ਹੈ BJP ਵੀ ਔਰ ਆਮ ਆਦਮੀ ਪਾਰਟੀ ਵੀ ਕਿ ਕਾਂਗਰਸ ਪੰਜਾਬ 'ਚ ਕੋਈ ਵੱਡੀ ਧਿਰ ਨਾ ਬਣੇ। ਹੁਣ BJP ਨੂੰ ਲੱਗਦਾ ਹੈ ਜਿਹੜਾ ਪੋਲੀਟੀਕਲ ਐਂਗਲ ਇਹਦੇ ਨਾਲ ਆ ਕੇ ਜੁੜਦਾ, ਸਤਾਈ ਦੀਆਂ ਚੋਣਾਂ ਨੇ, BJP ਨੂੰ ਲੱਗਦਾ ਹੈ ਕਿ ਜੇ ਅਸੀਂ ਇਹ ਪ੍ਰਭਾਵ ਦੇਵਾਂਗੇ ਕਿ ਆਮ ਆਦਮੀ ਪਾਰਟੀ ਫੇਲ ਹੈ ਤੇ ਸਾਰੇ ਪੰਜਾਬੀ ਦਿੱਲੀ ਵਾਂਗ ਸਾਡੇ ਨਾਲ ਜੁੜ ਜਾਣਗੇ। ਪਰ ਦਿੱਲੀ 'ਚ ਤਾਂ ਕਾਂਗਰਸ ਜ਼ੀਰੋ ਹੈ। ਦਿੱਲੀ 'ਚ ਕਾਂਗਰਸ ਪਿਛਲੀਆਂ ਛੇ, ਤਿੰਨ ਲੋਕ ਸਭਾ ਔਰ ਤਿੰਨ ਵਿਧਾਨ ਸਭਾ, ਜ਼ੀਰੋ ਸੀਟ ਆਈ ਦਿੱਲੀ 'ਚ ਕਾਂਗਰਸ ਦੀ। ਪਰ ਪੰਜਾਬ 'ਚ ਕਾਂਗਰਸ ਜ਼ੀਰੋ ਨਹੀਂ ਹੈ।
ਪੰਜਾਬ 'ਚ ਕਾਂਗਰਸ ਅੱਜ ਪਾਰਲੀਮੈਂਟ 'ਚ ਸਭ ਤੋਂ ਵੱਡੀ ਪਾਰਟੀ ਹੈ। ਕਾਂਗਰਸ ਦੇ ਸੱਤ ਐਮਪੀ ਨੇ ਪੰਜਾਬ 'ਚ। ਪੰਜਾਬ 'ਚ ਕਾਂਗਰਸ ਕੋਲੇ ਵੱਡੇ ਵੱਡੇ ਚਿਹਰੇ ਨੇ। ਦਿੱਲੀ 'ਚ ਕਾਂਗਰਸ ਕੋਲੇ ਕੋਈ ਚਿਹਰਾ ਲੱਭਦਾ ਨਹੀਂ। ਉੱਥੇ ਦਾ ਮੁੱਖ ਮੰਤਰੀ ਦਾ ਜਿਹੜਾ ਪੁੱਤਰ ਹੈ ਸਾਬਕਾ ਮੁੱਖ ਮੰਤਰੀ ਦਾ, ਉਹ ਵੀ ਪੰਜ ਹਜ਼ਾਰ ਤੋਂ ਵੱਧ ਵੋਟਾਂ ਨਹੀਂ ਲਿਜਾ ਸਕਿਆ। ਉੱਥੇ ਤਾਂ ਜਿਹੜੀ ਆਲ ਇੰਡੀਆ ਦੀ ਵੱਡੇ ਲੀਡਰ ਹੈ BJP ਕਾਂਗਰਸ ਦੇ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਹੁਣ ਉੱਥੇ ਤਾਂ ਕਾਂਗਰਸ ਦੀਆਂ ਸੱਤਰ ਚੋਂ ਚੌਂਹਠ ਪੈਂਹਠ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਪੰਜਾਬ 'ਚ ਕਾਂਗਰਸ ਕੋਲੇ ਸੱਤ ਐਮਪੀ ਨੇ, BJP ਦਾ ਜ਼ੀਰੋ ਐਮਪੀ ਹੈ। ਹੁਣ BJP ਨੂੰ ਇਹ ਕਿਉਂ ਲੱਗਦਾ ਵੀ ਜੇ ਅਸੀਂ ਆਪ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਾਂਗੇ ਹਰ ਮੁੱਦੇ ਤੇ ਕਿ ਭਗਵੰਤ ਨੇ ਪੰਜਾਬ ਬਰਬਾਦ ਕਰਤਾ, ਫਿਰ ਪੰਜਾਬ ਭਾਰਤ ਦਾ ਹਿੱਸਾ ਹੈ, ਤੇ ਜੇ ਕੇਂਦਰ 'ਚ BJP ਦੀ ਸਰਕਾਰ ਹੈ ਤੇ ਪੰਜਾਬ 'ਚ ਵੀ ਕੇਂਦਰ ਦੀ ਸਰਕਾਰ ਹੈ, ਤੇ ਫਿਰ ਕੇਂਦਰ ਪੰਜਾਬ 'ਚ ਕੀ ਵਿਕਾਸ ਕਰ ਰਿਹਾ ਜੇ ਭਗਵੰਤ ਨੇ ਪੰਜਾਬ ਬਰਬਾਦ ਕਰਤਾ? ਸੋ ਇਹ ਸਾਰੇ ਤਰਕ ਨੇ, ਇਹਨਾਂ ਦਾ ਇਸ ਕਰਕੇ ਜ਼ਿਕਰ ਹੈ। ਹਾਂ, Ravneet Bittu ਇਹ ਕਵੇ ਕਿ ਮੈਂ ਸਾਰੀਆਂ ਸਰਕਾਰਾਂ ਤੋਂ, ਕੇਂਦਰ ਸਰਕਾਰ ਤੋਂ ਵੀ ਮੰਗ ਕਰਦਾ, ਰਾਜਸਥਾਨ ਵਾਲਿਆਂ ਤੋਂ ਵੀ, ਮੱਧ ਪ੍ਰਦੇਸ਼ ਤੋਂ ਵੀ, ਉੱਤਰ ਪ੍ਰਦੇਸ਼ ਤੋਂ ਵੀ, ਛੱਤੀਸਗੜ੍ਹ ਤੋਂ ਵੀ, ਜੈ ਰਾਜਸਥਾਨ ਤੋਂ ਵੀ, ਰਾਜਸਥਾਨ ਦਾ ਐਮਪੀ ਹੈ ਰਾਜ ਸਭਾ ਦਾ Bittu, Bittu ਕਵੇ ਪੰਜਾਬ ਤੋਂ ਵੀ ਵੀ ਮੈਂ ਸਾਰੀਆਂ ਸੱਤੇ ਅੱਠੇ ਸਟੇਟਾਂ ਤੋਂ ਮੰਗ ਕਰਦਾ ਕਿ ਤੁਸੀਂ ਇਹਨਾਂ ਸਾਰੇ ਵਿਅਕਤੀਆਂ ਨੂੰ, ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿਓ ਔਰ ਇਹਨਾਂ ਦੇ ਪੈਸੇ ਮੋੜੋ। ਮਤਲਬ ਸਰਕਾਰੀ ਨੌਕਰੀ ਤੇ ਪੈਸੇ ਇਕੱਲਾ ਭਗਵੰਤ ਮਾਨ ਮੋੜੇ ਕਿਉਂਕਿ ਉਹਨੇ ਪੰਜਾਬ ਬਰਬਾਦ ਕਰਤਾ, ਤੇ ਜਿਹੜੇ ਗੁਜਰਾਤ ਤੋਂ, ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ ਜਾ ਰਹੇ ਨੇ, ਉਹਨਾਂ ਲਈ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਉੱਥੇ, ਉਹ ਸਰਕਾਰਾਂ ਕਰਕੇ ਨਹੀਂ। ਔਰ ਭਗਵੰਤ ਮਾਨ ਕਹਿੰਦਾ ਅਸੀਂ ਹਰਿਆਣੇ ਵਾਲਿਆਂ ਨੂੰ ਵੀ ਘਰ ਭੇਜਣ ਲਈ ਇੰਤਜ਼ਾਮ ਕੀਤਾ ਗੱਡੀਆਂ ਦਾ, ਤੇ ਪਿਛਲੀ ਵਾਰੀ ਜਦੋਂ BJP ਵਾਲਿਆਂ ਨੇ ਗੱਡੀਆਂ ਭੇਜੀਆਂ, ਉਹ ਕਹਿੰਦੇ ਭਗਵੰਤ ਮਾਨ ਦਾ ਇਲਜ਼ਾਮ ਹੈ, ਉਹ ਕੈਦੀਆਂ ਵਾਲੀਆਂ ਭੇਜਤੀਆਂ। ਇਹਦਾ ਮਤਲਬ ਹੈ BJP ਨੂੰ ਸੰਤੁਲਨ ਬਣਾਉਣ ਦੀ ਲੋੜ ਹੈ। BJP ਦੇ ਜਿਹੜੇ ਲੀਡਰ ਜੋ ਮਰਜ਼ੀ ਦਿੱਲੀਓਂ ਪੜ੍ਹ ਕੇ ਆਉਣ, ਪਰ ਇੱਕ ਸੰਤੁਲਨ ਸੰਤੁਲਨ ਬਣਾ ਕੇ ਉਹ ਆਪਣੇ ਸ਼ਬਦਾਂ ਨੂੰ ਅੱਗੇ ਰੱਖਣ। ਹੁਣ ਅਸੀਂ ਸਿਆਸਤ Bittu ਦੀ ਸੁਣ ਲਈ, Bittu ਨੇ ਬੇਸ਼ਰਮ ਤੱਕ ਕਹਿਤਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਨੂੰ। ਹੁਣ ਭਗਵੰਤ ਮਾਨ ਨੇ BJP ਨੂੰ ਕੀ ਕੀ ਕਿਹਾ, ਆਪਾਂ ਇੱਕ ਵਾਰੀ ਇਹ ਵੀ ਸੁਣ ਲਈਏ, ਕਿਉਂਕਿ ਭਗਵੰਤ ਮਾਨ ਦੀ ਸੁਣੇ ਬਿਨਾਂ ਮਾਮਲਾ ਅਧੂਰਾ ਹੈ। ਪਰ ਰਾਜਾ ਵੜਿੰਗ ਨੇ ਵੀ ਖੂਬ ਭੜਾਸ ਕੱਢੀ ਹੈ ਦੋਵਾਂ ਤੇ, ਰਾਜਾ ਵੜਿੰਗ ਨੇ ਭਗਵੰਤ ਮਾਨ ਤੇ ਵੀ ਔਰ Bittu ਤੇ ਵੀ। ਪਰ ਰਾਜਾ ਵੜਿੰਗ ਅੱਧੀ ਰਾਤ ਨੂੰ ਅੰਮ੍ਰਿਤਸਰ ਨਹੀਂ ਗਿਆ। ਸੋ ਕਾਂਗਰਸ ਨੂੰ ਇਸ ਲੜਾਈ ਨੂੰ, ਸਿਆਸੀ ਲੜਾਈ ਨੂੰ ਵੀ ਪੰਜਾਬ 'ਚ ਤਿਕੋਣੀ ਬਣਾਉਣਾ ਪੈਣਾ, ਇਕੱਲੇ ਸੱਤ ਐਮਪੀ ਨਾਲ ਗੱਲ ਨਹੀਂ ਬਣਨੀ। ਪਹਿਲਾਂ ਆਪਾਂ ਭਗਵੰਤ ਮਾਨ ਦੀ ਗੱਲ ਸੁਣ ਲਈਏ।
ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ, ਪੰਜਾਬੀਆਂ ਨੂੰ ਬਦਨਾਮ ਨਾ ਕਰੋ, ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ। ਠੀਕ ਹੈ, ਡੈਮੋਕ੍ਰੇਸੀ ਹੈ, ਕੋਈ ਚੰਗੀਆਂ ਨੀਤੀਆਂ, ਚੰਗਾ ਆ ਆਹ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ। ਦੋ ਹਜ਼ਾਰ ਸਤਾਈ ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ? ਹਰ ਪਿੰਡ ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਗਏ। ਔਰ ਉਸੇ ਟਾਈਮ ਤੇ ਟਰੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ, ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ, ਗਿਫਟ ਲੈ ਕੇ ਆ ਰਹੇ ਨੇ ਸਾਡੇ। ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ, ਉਹ ਪਾਕਿਸਤਾਨ ਗਏ ਸੀ, ਉਹ ਘੋੜੇ ਲੈ ਆਏ। ਉਦੋਂ ਪਹਿਲਾਂ ਬਾਦਲ ਸਾਹਿਬ ਗਏ ਸੀ, ਉਹ ਭੇਡੂ ਲੈ ਆਏ, ਹੈਨਾ? ਉਹਨਾਂ ਦੇ ਘਰੇ ਹੋਣਗੇ ਹੁਣ ਉਹ, ਠੀਕ ਹੈ ਨਾ? ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਵੀ ਬਹੁਤ ਬੈਠੇ ਨੇ, ਕੋਈ ਜੰਗੀ ਕੈਦੀ ਨੇ ਪੁਰਾਣੇ, ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ। ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲਏ ਤੇ ਬਾਅਦ 'ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ। ਮੇਰੇ ਕੋਲ ਦੋ ਤਿੰਨ ਕੇਸ ਐਮਪੀ ਤੌਰ ਤੇ ਆਏ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ। ਉਹ ਕੋਈ ਉੱਥੋਂ ਆਇਆ ਛੁੱਟ ਕੇ, ਜਿਹੜਾ ਕਈ ਵਾਰੀ ਛੱਬੀ ਜਨਵਰੀ ਨੂੰ ਜਾਂ ਕਿਤੇ ਪੰਦਰਾਂ ਆਪਾਂ ਛੱਡ ਤੇ ਪੰਦਰਾਂ ਉਹਨਾਂ ਨੇ ਛੱਡ ਤੇ, ਉਹ ਚ ਆ ਜਾਂਦੇ ਨੇ। ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਜਿਉਂਦਾ, ਇੱਥੇ ਬੁੱਤ ਲਾਈ ਬੈਠੇ ਜੀ, ਮਾਨਸਾ ਕੋਲੇ ਪਿੰਡ ਹੈ ਜੀ। ਉਹ ਮੇਰੇ ਕੋਲੇ ਆਏ ਜੀ, ਅਸੀਂ ਤਾਂ ਬੁੱਤ ਲਾਈ ਬੈਠੇ ਆ। ਉਹ ਕਹਿੰਦੇ ਹੁਣ ਮੈਂ ਬੁੱਤ ਵੱਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ? ਕੋਈ ਗੱਲ ਹੀ ਨਹੀਂ ਕਰ ਰਿਹਾ, ਕੋਈ ਗੌਰ ਹੀ ਨਹੀਂ ਕਰ ਰਿਹਾ। ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ? ਸੋ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿਤਾ ਅਸੀਂ ਅਸੈਪਟ ਕਰਾਂਗੇ ਆਪਣੇ ਬੰਦੇ, ਅਮਰੀਕਾ ਜੇ ਕੋਈ ਭੇਜੂਗਾ, ਪਰ ਅਸੈਪਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲਓ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ, ਏਅਰ ਇੰਡੀਆ ਦਾ ਭੇਜ ਦਿਓ, ਭਰ ਕੇ ਆ ਜਾਏ, ਚਲੇ ਕੋਈ ਗੱਲ ਨਹੀਂ।
ਡੱਲਾ ਜੀ, ਹੁਣ ਪੰਜਾਬ ਦੇ ਵਿੱਚ ਜਿਹੜੀਆਂ ਮੌਜੂਦਾ ਸਿਆਸੀ ਸਥਿਤੀਆਂ ਬਣੀਆਂ ਹੋਈਆਂ ਨੇ, ਇਸ ਨੂੰ ਅਗਰ ਅਸੀਂ ਦੋ ਹਜ਼ਾਰ ਸਤਾਈ ਦੇ ਨਾਲ, ਵੀਹ ਸੌ ਸਤਾਈ ਦੇ ਨਾਲ ਜੋੜ ਕੇ ਵੇਖੀਏ ਤਾਂ ਤੁਹਾਨੂੰ ਕੀ ਲੱਗ ਰਿਹਾ, ਕੀ ਸਥਿਤੀਆਂ ਲੱਗਦੀਆਂ, ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ BJP ਜਿਹੜੀ ਹੈ ਉਹ ਸਾਫ਼ ਤੌਰ ਤੇ ਪੂਰੀ ਕੋਸ਼ਿਸ਼, ਇਸੇ ਕੋਸ਼ਿਸ਼ ਵਿੱਚ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮੁਕਾਬਲਾ ਹੈ ਸਿੱਧੇ ਤੌਰ ਤੇ BJP ਵਰਸਸ ਆਮ ਆਦਮੀ ਪਾਰਟੀ ਬਣਾਇਆ ਜਾਵੇ, ਕਿਉਂਕਿ ਮੌਜੂਦਾ ਸਥਿਤੀਆਂ ਸ਼ਾਇਦ ਇਹੀ ਕਹਿ ਰਹੀਆਂ ਨੇ? ਕਿਉਂਕਿ ਜਿਵੇਂ ਅਸੀਂ ਦਿੱਲੀ ਦੀ ਗੱਲ ਕਰ ਲਈਏ ਤਾਂ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਅਸੀਂ ਜ਼ੀਰੋ ਮੰਨ ਸਕਦੇ ਹਾਂ। ਅਗਰ ਅਸੀਂ ਉਹਨਾਂ ਦੇ ਵੋਟ ਸ਼ੇਅਰ ਦੀ ਗੱਲ ਕਰ ਲਈਏ ਤਾਂ ਪੌਣੇ ਸੱਤ ਪਰਸੈਂਟ ਵੋਟ ਸ਼ੇਅਰ ਹੈ ਉਹਨਾਂ ਦਾ। ਔਰ ਅਗਰ ਅਸੀਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਪਾਰਲੀਮੈਂਟ ਵਿੱਚ ਕਾਂਗਰਸ ਦੇ ਜੋ ਹੈ ਸੱਤ ਲੋਕ ਸਭਾ ਮੈਂਬਰ ਗਏ ਨੇ, ਬਣਾਏ ਗਏ ਨੇ ਪੰਜਾਬ ਵੱਲੋਂ। ਤਾਂ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਆਖਿਰ ਕਾਂਗਰਸ ਦੀ ਸਥਿਤੀ ਬਣੀ ਕੀ ਹੋਈ ਹੈ, ਕੀ ਕਰਨਾ ਚਾਹੀਦਾ ਹੈ? ਆਮ ਆਦਮੀ ਪਾਰਟੀ ਨਾਲ ਸਿੱਧਾ ਸਿੱਧਾ ਮੁਕਾਬਲਾ ਜਿਹੜਾ ਹੈ ਸਾਫ਼ ਤੌਰ ਤੇ BJP ਦਾ ਹੀ ਦਿਖਾਇਆ ਜਾ ਰਿਹਾ ਹੈ। ਸੋ ਕੀ ਤਾਂ ਕਿ ਲੋਕਾਂ ਨੂੰ ਲੱਗੇ ਕਿ ਸਿੱਧੀ ਫਾਈਟ ਸਿਰਫ ਆਮ ਆਦਮੀ ਪਾਰਟੀ ਔਰ BJP ਦੇ ਵਿਚਕਾਰ ਹੈ। ਸੋ ਇਸ ਵੇਲੇ ਕਾਂਗਰਸ ਨੂੰ ਕਿਸ ਤਰ੍ਹਾਂ ਦਾ, ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦਾ ਰੋਲ ਅਦਾ ਕਰਨ ਦੀ ਜ਼ਰੂਰਤ ਹੈ ਹਾਲ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ? ਤੁਸੀਂ ਜ਼ਰੂਰ ਕਾਂਗਰਸ ਦੀ ਸਥਿਤੀ ਨੂੰ ਬਿਆਨ ਕਰੋ, ਕਿਸ ਤਰੀਕੇ ਨਾਲ ਦੇਖਦੇ ਹੋ, ਸਿਆਸੀ ਪ੍ਰਸਥਿਤੀਆਂ ਆਖਿਰ ਬਣੀਆਂ ਕੀ ਲੱਗਦੀਆਂ ਨੇ, ਕਾਂਗਰਸ ਕਿਸ ਤਰ੍ਹਾਂ ਦੀ ਲੜਾਈ ਲੜ ਰਹੀ ਹੈ, ਉਸ ਦੀ ਰਣਨੀਤੀ ਸਿਆਸਤ ਕਿਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ, ਜਿਹੜਾ ਓਵਰਆਲ ਸਾਰਾ ਸਿਆਸੀ ਰੌਲਾ ਪਿਆ ਹੋਇਆ ਹੈ ਇਸ ਨੂੰ ਤੁਸੀਂ ਕਿਵੇਂ ਬਿਆਨ ਕਰਨਾ ਚਾਹੋਗੇ?
ਦੇਖੋ, ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ, ਮੈਂ ਪਹਿਲਾਂ ਵੀ ਇਹਦਾ ਜ਼ਿਕਰ ਪਿੱਛੇ ਕੀਤਾ। ਹੁਣ ਕਾਂਗਰਸ ਨੇ ਪੰਜਾਬ 'ਚ ਅਗਰ ਮੁਕਾਬਲਾ ਤਿਕੋਣਾ ਨਾ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਹਰ ਮੁੱਦੇ ਤੇ, ਇਹ ਤਾਂ ਹੈਗਾ ਅਮਰੀਕਾ ਤੋਂ ਡਿਪੋਰਟ ਹੋਏ ਲੋਕਾਂ ਦਾ ਮੁੱਦਾ ਜਿਹਦੇ ਤੇ ਭਗਵੰਤ ਮਾਨ ਔਰ ਕੇਂਦਰ ਸਰਕਾਰ ਦੇ ਵਿੱਚ BJP ਦੇ ਵਿਚਾਲੇ ਟਕਰਾਅ ਹੈ। BJP ਨੇ ਆਪਣਾ ਚਿਹਰਾ ਬਣਾਤਾ Ravneet Bittu ਨੂੰ, ਇੱਕ ਤਰੀਕੇ ਨਾਲ Ravneet Bittu ਸਰਗਰਮ ਹੈ। ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਵੱਲੋਂ ਬਤੌਰ ਮੁੱਖ ਮੰਤਰੀ ਲੀਡ ਲਈ ਹੋਈ ਹੈ। ਹੁਣ BJP ਦਿੱਲੀ ਵਾਲੀ ਪੋਜੀਸ਼ਨ ਬਣਾਉਣਾ ਚਾਹੁੰਦੀ ਹੈ, ਜਿਵੇਂ ਮੈਂ ਪਹਿਲਾਂ ਕਿਹਾ। ਹੁਣ ਕਾਂਗਰਸ ਨੇ ਤੈਅ ਕਰਨਾ ਹੈ ਕਿ ਇਸ ਤਰ੍ਹਾਂ ਦੇ ਮੁੱਦਿਆਂ ਤੇ ਕਾਂਗਰਸ ਨੇ ਜਿਹੜਾ ਆਪਣਾ ਭਾਵੇਂ ਉਹ ਬਿਆਨ ਦੇਣ ਦਾ ਸਟੈਂਡ ਹੈ, ਭਾਵੇਂ ਇੱਕ ਦੂਜੇ ਨੂੰ ਇਲਜ਼ਾਮ ਲਾਉਣ ਦਾ ਸਟੈਂਡ ਹੈ, ਕਾਂਗਰਸ ਨੇ ਇਹਨੂੰ ਤਿਕੋਣਾ ਕਿਵੇਂ ਬਣਾਉਣਾ? ਕਾਂਗਰਸ ਦੇ ਲੀਡਰਸ਼ਿਪ ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਚਾਹੀਦਾ ਸੀ ਵੈਸੇ ਤਾਂ ਕਿ ਉਹਨਾਂ ਦੇ ਵੀ ਐਮਪੀ ਇਕੱਠੇ ਹੋ ਕੇ ਚਾਰ ਪੰਜ ਅੰਮ੍ਰਿਤਸਰ ਪਹੁੰਚ ਜਾਂਦੇ, ਕਿਉਂਕਿ ਰਾਜਾ ਵੜਿੰਗ ਕਹਿ ਰਹੇ ਨੇ ਇਹ ਗਲਤੀ ਭਗਵੰਤ ਮਾਨ ਦੀ ਵੀ ਹੈ, ਇਹ ਕੇਂਦਰ ਦੀ BJP ਦੀ ਵੀ ਹੈ। ਔਰ ਪਾਰਲੀਮੈਂਟ 'ਚ ਜਿਹੜੇ ਅੰਕੜੇ ਆਏ ਨੇ, ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਲੋਕ ਉਦੋਂ ਵੀ ਡਿਪੋਰਟ ਹੁੰਦੇ ਰਹੇ ਨੇ। ਮਤਲਬ ਕੁੱਲ ਮਿਲਾ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਵਾਲੇ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਵੱਖਰਾ ਕੋਈ ਵੀ ਨਹੀਂ, ਪਰ ਸਾਰੇ ਇੱਕ ਦੂਜੇ ਨੂੰ ਸਿਆਸੀ ਗਾਲਾਂ ਕੱਢ ਰਹੇ ਨੇ। ਰਾਜਾ ਵੜਿੰਗ ਕਹਿੰਦਾ ਭਗਵੰਤ ਮਾਨ ਕਰਕੇ ਔਰ BJP ਕਰਕੇ ਸਾਡੇ ਮੁੰਡਿਆਂ ਦਾ ਆਹ ਹਾਲ ਹੈ। BJP ਕਹਿੰਦੀ ਭਗਵੰਤ ਮਾਨ ਕਰਕੇ, ਭਗਵੰਤ ਮਾਨ ਕਹਿੰਦਾ BJP ਕਰਕੇ। ਪਾਰਲੀਮੈਂਟ 'ਚ BJP ਕਹਿੰਦੀ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਵੀ ਲੋਕ ਆਏ ਨੇ। ਇਹਦਾ ਮਤਲਬ ਹੈ ਕਿ ਇਹ ਸਤਾਈ ਦੇ ਮਾਹੌਲ 'ਚ ਹੁਣ ਕਾਂਗਰਸ ਇਸ ਤਰ੍ਹਾਂ ਦੇ ਮੁੱਦਿਆਂ ਤੇ ਕਿਵੇਂ ਸਟੈਂਡ ਲਏਗੀ? ਕੀ ਪੰਜਾਬ 'ਚ ਵੀ ਇਹ ਲੜਾਈ ਸਿਰਫ BJP ਵਰਸਸ ਆਪ ਬਣ ਜੇਗੀ, ਜਿਹਨੂੰ ਕਿ BJP ਬਣਾਉਣਾ ਚਾਹੁੰਦੀ ਹੈ? ਪਰ ਪੰਜਾਬ 'ਚ ਕਾਂਗਰਸ ਦਾ ਵੋਟ ਸ਼ੇਅਰ ਵੱਡਾ ਹੈ। ਪਾਰਲੀਮੈਂਟ ਦੇ ਵਿੱਚ ਹੀ ਕਾਂਗਰਸ ਸਤਾਈ ਪਰਸੈਂਟ ਹੈ, ਆਮ ਆਦਮੀ ਪਾਰਟੀ ਵੀ ਲਗਭਗ ਸਤਾਈ ਪਰਸੈਂਟ ਹੈ, BJP ਅਠਾਰਾਂ ਉੱਨੀ ਪਰਸੈਂਟ ਹੈ। ਸੋ ਅਸੀਂ ਗੱਲ ਨੂੰ ਸਮਝੀਏ ਕਿ ਜੇ ਸਤਾਈ ਨਾਲ ਅਸੀਂ ਇਹ ਗੱਲ ਜੋੜਦੇ ਹਾਂ, ਔਰ ਅਕਾਲੀ ਦਲ ਵੱਲੋਂ ਵੀ ਕੋਈ ਵੱਡਾ ਸੰਗਠਿਤ ਅੰਦੋਲਨ ਨਜ਼ਰ ਨਹੀਂ ਆਇਆ ਇਹਨਾਂ ਮੁੱਦਿਆਂ ਤੇ। ਅੰਮ੍ਰਿਤਸਰ ਏਅਰਪੋਰਟ ਤੇ ਸੁਖਬੀਰ ਬਾਦਲ ਨਹੀਂ ਗਏ, ਉਹ ਸਿਰਫ ਟਵੀਟ ਤੱਕ, ਚਲੋ ਉਹਨਾਂ ਦੇ ਤਾਂ ਪਰਿਵਾਰ 'ਚ ਵਿਆਹ ਧੀ ਦਾ ਉਧਰ ਰੁੱਝੇ ਹੋਣਗੇ, ਪਰ ਅਕਾਲੀ ਦਲ ਦੀ ਹੋਰ ਲੀਡਰਸ਼ਿਪ ਕਿੱਥੇ ਹੈ? ਇਹ ਮੁੱਦਾ ਛੋਟਾ ਨਹੀਂ ਹੈ, ਮੁੱਦਾ ਬਹੁਤ ਵੱਡਾ ਹੈ। ਇਸ ਮੁੱਦੇ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਸ ਰੂਪ 'ਚ ਐਡਰੈਸ ਕੀਤਾ ਜਾਣਾ ਚਾਹੀਦਾ ਹੈ ਕਿ ਜਿੰਨੇ ਵੀ ਲੋਕ ਬਾਹਰੋਂ ਆ ਰਹੇ ਨੇ, ਕਿ ਉਹਨਾਂ ਦੇ ਲਈ ਅਸੀਂ ਕੋਈ ਪਾਲਿਸੀ ਬਣਾਈ ਹੈ, ਅਸੀਂ ਕੋਈ ਰੀਹੈਬਿਲਿਟੇਸ਼ਨ ਦੀ ਗਰਾਊਂਡ ਬਣਾਈ ਹੈ, ਅਸੀਂ ਕੋਈ ਲੰਬੀ ਯੋਜਨਾ ਦੇ ਤਹਿਤ ਇਹਨਾਂ ਸਾਰਿਆਂ ਨੂੰ ਪ੍ਰਾਪਤ ਕਰਨਾ ਵਾਪਸ, ਕਿਉਂਕਿ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਇੱਕ ਹਜ਼ਾਰ ਤੋਂ ਲੈ ਕੇ ਸਤਾਰਾਂ ਅਠਾਰਾਂ ਹਜ਼ਾਰ ਤੱਕ ਹੋ ਸਕਦੀ ਹੈ, ਜਿਹੜੇ ਗੈਰ ਸਰਕਾਰੀ ਅੰਕੜੇ ਆ ਰਹੇ ਨੇ, ਜਿਹੜੇ ਵੱਖ-ਵੱਖ ਬਿਆਨਾਂ 'ਚ, ਮੀਡੀਆ 'ਚ, ਅਖਬਾਰਾਂ 'ਚ ਗੱਲਾਂ ਆ ਰਹੀਆਂ ਨੇ। ਸੋ ਅਗਰ ਅਠਾਰਾਂ ਹਜ਼ਾਰ ਵਿਅਕਤੀ ਮੁੜਦਾ ਹੈ ਕਿ ਉਹਨਾਂ ਦੇ ਮੁੜ ਵਸੇਵੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਹੁਣ ਅਠਾਰਾਂ ਹਜ਼ਾਰ ਵਿਅਕਤੀ ਸਮੇਂ-ਸਮੇਂ ਦੇ ਜਿਹੜੇ ਉੱਥੇ ਫੜੇ ਗਏ ਜਾਂ ਫਸੇ ਗਏ ਜਾਂ ਹੋਰ ਵਾਪਸ ਆਉਣਗੇ, ਕੋਈ ਕੈਨੇਡਾ ਪੜ੍ਹਨ ਗਿਆ, ਕੰਧ ਟੱਪ ਗਿਆ, ਉਹਦੇ ਲਈ ਜ਼ਿੰਮੇਦਾਰ ਕੌਣ ਹੋਣਗੇ? ਇਕੱਲੇ ਏਜੰਟਾਂ ਨੂੰ ਦੋਸ਼ ਦੇਣਾ ਜਾਇਜ਼ ਵੀ ਨਹੀਂ ਹੈ। ਬਹੁਤ ਸਾਰੇ ਮੈਂ ਲੋਕ ਸੁਣ ਰਿਹਾ ਸੀ, ਕਹਿੰਦੇ ਜੀ ਏਜੰਟ ਨੇ ਕਿਹਾ ਸੀ ਇੱਕ ਨੰਬਰ 'ਚ ਭੇਜਾਂਗੇ। ਹੁਣ ਜਦੋਂ ਏਜੰਟ ਕਿਸੇ ਵਿਅਕਤੀ ਨੂੰ ਅਮਰੀਕਾ ਦੇ ਵੀਜ਼ੇ ਤੇ ਹੀ ਨਹੀਂ ਲੈ ਕੇ ਜਾ ਰਿਹਾ, ਉਹ ਇੱਕ ਨੰਬਰ 'ਚ ਕਿਵੇਂ ਹੋਊਗਾ? ਜਿਹੜਾ ਵਿਅਕਤੀ ਪੰਜਾਹ ਲੱਖ ਦੇ ਰਿਹਾ ਉਹਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਅਮਰੀਕਾ ਦਾ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ। ਔਰ ਅਮਰੀਕਾ ਦੇ ਵੀਜ਼ੇ ਲਈ ਅਮਰੀਕਾ ਇੰਟਰਵਿਊ ਕਰਦਾ ਹੈ। ਕੀ ਇਹ ਸਾਰੇ ਲੋਕਾਂ ਦੀ ਅਮਰੀਕਾ ਦੀ ਐਮਬੈਸੀ 'ਚ ਇੰਟਰਵਿਊ ਹੋਈ ਸੀ? ਜੇ ਇੰਟਰਵਿਊ ਨਹੀਂ ਹੋਈ ਤੇ ਵੀਜ਼ਾ ਕਿੱਥੋਂ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਜਿਹੜੇ ਲੋਕ ਵਾਪਸ ਆ ਰਹੇ ਨੇ, ਇਹਨਾਂ ਨੂੰ ਪਤਾ ਸੀ ਕਿ ਇਹ ਦੋ ਨੰਬਰ ਤੋਂ ਜਾ ਰਹੇ ਨੇ, ਇਹਨਾਂ ਨੂੰ ਪਤਾ ਸੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਜਾ ਰਹੇ ਨੇ। ਸੋ ਇਸ ਕਰਕੇ ਨਿਰਾਪੁਰਾ ਇਹ ਕਹਿ ਦਈਏ ਵੀ ਏਜੰਟ ਹੀ ਸਾਰਿਆਂ ਨੂੰ ਬਾਹਰ ਭੇਜਦੇ ਆ, ਔਰ ਇਹ ਜਿਹੜੇ ਏਜੰਟ ਨੇ, ਇਹ ਕੋਈ ਲਾਇਸੈਂਸਧਾਰੀ ਏਜੰਟ ਨਹੀਂ, ਇਹ ਸਾਰੇ ਦੋ ਨੰਬਰੀ ਏਜੰਟ ਹੈ ਤੇ ਸਰਕਾਰਾਂ ਇਹਨਾਂ ਨੂੰ ਲੱਭਣ। ਹੁਣ ਜਿਹੜੇ ਪਿਛਲੇ ਆਏ ਨੇ ਉਹਨਾਂ ਦੇ ਮਾਮਲਿਆਂ 'ਚ ਸਰਕਾਰ ਨੇ, ਜਿਹੜੇ ਪਿਛਲੀ ਪਿਛਲੇ ਜਹਾਜ਼ 'ਚ ਆਏ ਨੇ, ਸਰਕਾਰ ਨੇ ਕਿੰਨੇ ਕੁ ਏਜੰਟ ਹਜੇ ਤੱਕ ਚੱਕੇ ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ? ਕੀ Ravneet Bittu ਇਹਦੇ ਅੰਕੜੇ ਦੇਣਗੇ ਵੀ ਗੁਜਰਾਤ 'ਚ ਕਿੰਨੇ ਏਜੰਟ ਚੱਕ ਲਏ ਉੱਥੋਂ ਦੀ ਸਰਕਾਰ ਨੇ, ਜਾਂ ਹਰਿਆਣੇ ਵਾਲਿਆਂ ਨੇ ਕਿੰਨੇ ਏਜੰਟ ਫੜ ਲਏ, ਜਾਂ ਸਿਰਫ ਸਿਆਸੀ ਡਰਾਮਾ ਚੱਲ ਰਿਹਾ? ਇਸ ਕਰਕੇ ਹਜੇ ਇਹਦਾ ਨਿਤਾਰਾ ਹੋਰ ਹੋਊਗਾ ਜਿਵੇਂ ਜਿਵੇਂ ਦਿਨ ਅੱਗੇ ਵਧਣਗੇ। ਅੱਜ ਜਿਵੇਂ ਜਿਵੇਂ ਦਿਨ ਅੱਗੇ ਵਧੂਗਾ, ਇਹ ਸਾਰੇ ਜਿਵੇਂ ਬਾਹਰ ਆਉਣਗੇ, ਆਪਣੇ ਆਪਣੇ ਘਰਾਂ 'ਚ ਜਾਣਗੇ ਤੇ ਬਹੁਤ ਸਾਰੀਆਂ ਨਵੀਆਂ ਨਵੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਣਗੀਆਂ। ਪਰ ਜੇ ਅਸੀਂ ਪੋਲਿਟਿਕਸ ਦੇ ਤੌਰ ਤੇ ਦੇਖੀਏ, ਇਹ ਇੱਕ ਵੱਡਾ ਮੁੱਦਾ ਬਣ ਰਿਹਾ ਔਰ ਸਤਾਈ ਤੋਂ ਪਹਿਲਾਂ ਕਾਂਗਰਸ ਨੂੰ ਆਪਣੀ ਸਥਿਤੀ ਇਹ ਬਣਾਉਣੀ ਪਊਗੀ ਕਿ ਪੰਜਾਬ ਦੇ ਹਰ ਮੁੱਦੇ ਤੇ ਕਾਂਗਰਸ BJP ਔਰ ਆਮ ਆਦਮੀ ਪਾਰਟੀ ਨਾਲ ਬਰਾਬਰ ਦੀ ਲੜਾਈ ਲੜੇ। ਅਗਰ ਕਾਂਗਰਸ ਆਪਸੀ ਗੁੱਟਬਾਜ਼ੀ 'ਚ ਰਹਿ ਗਈ ਫਸੀ, ਆਪਸੀ ਸਿਆਸਤ 'ਚ ਉਲਝੀ ਰਹਿ ਗਈ, ਮੁੱਖ ਮੰਤਰੀ ਦਾ ਚਿਹਰਾ ਮੈਂ ਬਣਨਾ, ਪ੍ਰਧਾਨ ਮੈਂ ਬਣਨਾ, ਜੇ ਕਾਂਗਰਸ ਉੱਧਰ ਰਹਿ ਗਈ ਤੇ ਫਿਰ ਪੰਜਾਬ 'ਚ ਮੁਕਾਬਲਾ ਜਿਹੜਾ ਉਹ ਸਤਾਈ ਦਾ BJP ਔਰ ਆਪ 'ਚ ਵੀ ਬਣ ਸਕਦਾ ਹੈ। ਇਹ ਗੱਲ ਸਾਨੂੰ ਬਹੁਤ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ, ਖਾਸ ਤੌਰ ਤੇ ਕਾਂਗਰਸ ਨੂੰ, ਕਿ ਉਹਨਾਂ ਨੇ ਸਿਰਫ ਪਾਸ ਦੇਣਾ ਹੈ BJP ਨੂੰ ਵੀ ਤੁਸੀਂ ਲੜੋ ਆਪ ਨਾਲ, ਜਾਂ ਉਹਨਾਂ ਨੇ ਆਪ ਨੂੰ ਪਾਸ ਦੇਣਾ ਵੀ ਤੁਸੀਂ ਲੜੋ, ਜਾਂ ਉਹਨਾਂ ਨੇ ਆਪ ਪੈਨਲਟੀ ਕਾਰਨਰ ਨੂੰ ਗੋਲ 'ਚ ਬਦਲਣਾ। ਸੋ ਇਹ ਕਾਂਗਰਸ ਨੂੰ ਤੈਅ ਕਰਨਾ ਪਊਗਾ। ਪਰ ਜਿਹੜੀ ਸਿਆਸਤ ਚੱਲ ਰਹੀ ਹੈ ਨਾ, BJP ਇਹਨਾਂ ਸਾਰੇ ਮੁੱਦਿਆਂ ਤੇ ਉੱਭਰ ਕੇ ਆਈ ਹੈ। ਭਗਵੰਤ ਮਾਨ ਟੱਕਰ ਲੈ ਰਿਹਾ ਹੈ, ਕਾਂਗਰਸ ਦਾ ਕੋਈ ਵੱਡਾ ਐਕਸ਼ਨ ਇਸ ਸਿਆਸਤ 'ਚ ਨਜ਼ਰ ਨਹੀਂ ਆ ਰਿਹਾ, ਜੇ ਮੈਂ ਸਿਆਸਤ ਦੇ ਨਜ਼ਰੀਏ ਤੋਂ ਵੇਖਦਾ। ਬਾਕੀ ਦੇਖਦੇ ਹਾਂ ਅੱਜ ਕੱਲ੍ਹ ਦੇ ਵਿੱਚ ਇਹਦੇ ਤੇ ਸਿਆਸਤ ਹੋਰ ਕਿਵੇਂ ਭਖਦੀ ਹੈ। ਕਿ ਕੇਂਦਰ ਸਰਕਾਰ ਵੀ ਐਲਾਨ ਕਰਦੀ ਹੈ Bittu ਦੀ ਮੰਗ ਤੇ, ਜਿਵੇਂ Bittu ਕਹਿੰਦਾ ਭਗਵੰਤ ਮਾਨ ਸਰਕਾਰੀ ਨੌਕਰੀਆਂ ਤੇ ਪੈਸੇ ਮੋੜਨ, ਕਿ ਕੇਂਦਰ ਸਰਕਾਰ ਕਹੂਗੀ ਵੀ ਅਸੀਂ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਦਿੰਦੇ ਹਾਂ ਤੇ ਪੈਸੇ ਮੋੜਦੇ ਹਾਂ? ਇਹ ਸਿਆਸਤ ਨੂੰ ਹੋਰ ਸਮਝਦੇ ਆਉਣ ਵਾਲੇ ਦਿਨ।
ਸੋ ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਇਹ ਤਾਜ਼ਾ ਸਥਿਤੀਆਂ ਬਣੀਆਂ ਹੋਈਆਂ ਨੇ, ਜਿਹੜੇ ਭਾਰਤੀ ਡਿਪੋਰਟ ਹੋ ਰਹੇ ਨੇ ਅਮਰੀਕਾ ਤੋਂ, ਉਸ ਉੱਪਰ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨਾਲ ਜੁੜੀਆਂ ਜੋ ਸਥਿਤੀਆਂ ਬਣੀਆਂ, ਉਸ ਦੇ ਉੱਪਰ ਵੀ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਜੋ ਹੈ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ। ਤੁਹਾਡਾ ਧੰਨਵਾਦ ਇਸ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਧਿਰ ਆਪਣਾ ਪੱਖ ਰੱਖ ਸਕਦੀ ਹੈ। ਤੁਸੀਂ ਆਪਣੀ ਵੀਡੀਓ ਬਣਾ ਕੇ ਮੈਨੂੰ ਭੇਜ ਸਕਦੇ ਹੋ, ਮੈਂ ਤੁਹਾਡੀ ਵੀਡੀਓ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਚਲਾਵਾਂਗਾ, ਤੁਹਾਡਾ ਪੱਖ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।